ਨਮਸਕਾਰ ਸਤਿ ਸ੍ਰੀ ਅਕਾਲ ਸਵਾਗਤ ਹੈ ਤੁਹਾਡਾ ਪੰਜਾਬੀ ਜਾਗਰਣ ਦੇ YouTube ਚੈਨਲ ਤੇ ਮੈਂ ਅਨੁਵਾਦਾਂ ਮੰਡੀ ਗੋਬਿੰਦਗੜ ਦੇ ਨਾਲ ਲੱਗਦੇ ਪਿੰਡ ਵਜ਼ੀਰਾਬਾਦ ਨਜ਼ਦੀਕ ਇੱਕ ਮਾਮਲੇ ਦੇ ਦੋਸ਼ੀ ਤੋਂ ਹਥਿਆਰ ਦੀ ਰਿਕਵਰੀ ਕਰਵਾਉਣ ਆਈ ਪੁਲਿਸ ਪਾਰਟੀ ਉੱਤੇ ਦੋਸ਼ੀ ਵੱਲੋਂ ਫਾਇਰਿੰਗ ਕੀਤੀ ਗਈ ਜਿਸ ਦੇ ਜਵਾਬੀ ਫਾਇਰਿੰਗ ਦੌਰਾਨ ਦੋਸ਼ੀ ਵਿਗੰਬੀਦੂ ਵਿੱਚ ਫੱਟੜ ਹੋ ਗਿਆ ਇਸ ਮੌਕੇ ਤੇ ਪੁੱਜੇ ਜ਼ਿਲ੍ਹਾ ਫਤਿਹਗੜ ਸਾਹਿਬ ਦੇ ਐਸਐਸਪੀ ਸ਼ੁਭਮ ਅਗਰਵਾਲ ਨੇ ਕਟੜਾ ਦਾ ਜਾਇਜ਼ਾ ਲੈਣ ਸਮੇਂ ਗੱਲਬਾਤ ਕਰਦੇ ਦੱਸਿਆ ਕਿ ਬੀਤੇ ਦਿਨੀ ਜ਼ਿਲ੍ਹਾ ਫਤਿਹਗੜ ਸਾਹਿਬ ਦੇ ਮੁੱਲੇਪੁਰ ਥਾਣੇ ਦੇ ਅਧੀਨ ਪੈਂਦੇ ਇਲਾਕੇ ਵਿੱਚ ਜੀਟੀ ਰੋਡ ਹਾਈਵੇ ਉੱਪਰ ਇੱਕ ਫੋਰਚਨਰ ਗੱਡੀ ਵਿੱਚ ਸਵਾਰ ਚਾਰ ਬਦਮਾਸ਼ਾ ਵੱਲੋਂ ਹਥਿਆਰ ਦੀ ਨੋਕ ਤੇ ਇੱਕ ਟਰੱਕ ਨੂੰ ਰੋਕੇ ਉਸਦੇ ਡਰਾਈਵਰ ਦੀਆਂ ਅੱਖਾਂ ਵਿੱਚ ਮਿਰਚਾ ਪਾ ਕੇ ਉਸ ਦਾ ਟਰੱਕ ਖੋ ਕੇ ਫਰਾਰ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦਿਆ ਤਿੰਨ ਵਿਅਕਤੀਆਂ ਨੂੰ ਕਾਬੂ ਕਰ ਲਿਆ ਸੀ ਜਦਕਿ ਇੱਕ ਲੁਟੇਰਾ ਫਰਾਰ ਹੋਣ ਵਿੱਚ ਕਾਮਯਾਬ ਹੋ ਗਿਆ ਸੀ ਪੁਲਿਸ ਵੱਲੋਂ ਦੋਸ਼ੀ પાસેੋਂ ਵੈਪਨ ਦੀ ਰਿਕਵਰੀ ਕਰਨ ਲਈ ਅੱਜ ਮੰਡੀ ਗੋਬਿੰਦਗੜ ਦੇ ਵਜ਼ੀਰਾਬਾਦ ਅੰਬੇ ਮਾਜਰਾ ਕੋਲ ਲਿਆਂਦਾ ਗਿਆ ਤਾਂ ਉਸਨੇ ਪੁਲਿਸ ਉੱਤੇ ਫਾਇਰਿੰਗ ਕਰ ਦਿੱਤੀ ਇਸ ਦੌਰਾਨ ਇੱਕ ਹੈੱਡ ਕਾਂਸਟੇਬਲ ਜ਼ਖਮੀ ਹੋ ਗਿਆ ਜਦੋਂ ਕਿ ਪੁਲਿਸ ਵੱਲੋਂ ਜਵਾਬੀ ਫਾਇਰਿੰਗ ਵਿੱਚ ਦੋਸ਼ੀ ਦੀ ਲੱਤ ਤੇ ਗੋਲੀ ਲੱਗਣ ਕਾਰਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਜਿਸ ਨੂੰ ਇਲਾਜ ਲਈ ਹਸਪਤਾਲ ਵਿੱਚ ਡਾਕਟਰੀ ਕਰਵਾਇਆ ਗਿਆ ਹੈ 8 ਤਾਰੀਖ ਦੀ ਦੇਰ ਰਾਤ ਨੂੰ ਇੱਕ ਐਕਸੀਡੈਂਟ ਰਿਪੋਰਟ ਹੋਇਆ ਸੀਗਾ ਮਲੇਪੁਰ ਥਾਣੇ ਦੇ ਵਿੱਚ ਇੱਕ ਹਾਈਵੇ ਹਾਈਵੇ ਰੋਬਰੀ ਦਾ ਇਨਸੀਡੈਂਟ ਸੀਗਾ ਜੀਟੀ ਰੋਡ ਦੇ ਉੱਤੇ ਇੱਕ ਟਰੱਕ ਆ ਰਿਹਾ ਸੀਗਾ ਤੇ ਇੱਕ ਫੋਰਚੂਨਰ ਗੱਡੀ 'ਚ ਬੈਠ ਕੇ ਚਾਰ ਜਿਹੜੇ ਨੌਜਵਾਨ ਆਏ ਤੇ ਉਹਨਾਂ ਨੇ ਉਹਨੂੰ ਉਹਦੀ ਅੱਖਾਂ 'ਤੇ ਮਿਰਚ ਪਾ ਕੇ ਉਹਨੂੰ ਰੋਕਿਆ ਤੇ ਮੂਰੇ ਗੱਡੀ ਲਾ ਕੇ ਫਿਰ ਰੋਕ ਕੇ ਉਹ ਜਿਹੜਾ ਬੁਢਾਪਾ ਸੀਗਾ ਟਰੱਕ ਚ ਜਿਹੜਾ ਚਾਲਕ ਸੀਗਾ ਡਰਾਈਵਰ ਉਹਦੇ ਤੇ ਅੱਖਾਂ 'ਤੇ ਮਿਰਚ ਪਾ ਕੇ ਉਹਨੂੰ ਬਾਹਰ ਸੁੱਟਤਾ ਤੇ ਇੱਕ ਬੰਦਾ ਉਹਨਾਂ 'ਚੋਂ ਜਿਹੜੀ ਹੈਗੀ ਆ ਟਰੱਕ ਚਲਾ ਕੇ ਅੱਗੇ ਨੂੰ ਆ ਗਿਆ ਤੇ ਤਿੰਨ ਬੰਦੇ ਵਾਪਸ ਫੋਰਚੂਨਰ ਕਰਕੇ ਤਾਂ ਫੋਨ ਕਰ ਲਿਆ ਉਹਦਾ ਰੋਲਾ ਸੀਗਾ ਤੇ ਉਹ ਫਿਰ ਨਾਲ ਹੀ ਜਦੋਂ ਇਨਫੋਰਮੇਸ਼ਨ ਸਾਡੇ ਤੱਕ ਪਹੁੰਚੀ ਤੇ ਸਾਡੀ ਟੀਮ ਨੇ ਇਹਦੇ ਚ ਕਾਫੀ ਮਿਹਨਤ ਕਰਦੇ ਹੋਏ ਇੱਕ ਬੰਦਾ ਉਹਦੇ ਚੋਂ ਕਿਸ ਗਿਆ ਸੀਗਾ ਤੇ ਬਾਕੀ ਤਿੰਨ ਬੰਦੇ ਆਰਾਊਂਡ ਅਪ ਕਰ ਲਏ ਤੇ ਅੱਜ ਅਸੀਂ ਜੱਸਾਪੂਲ ਉਹਨਾਂ ਨੇ ਜੇ ਫ੍ਰੀ ਪੂਰੀ ਵਾਰਦਾਤ ਕੀਤੀ ਕਿਤੇ ਸਿੱਧੇ ਚ ਵੈਪਨ ਦਾ ਵੀ ਇਸਤੇਮਾਲ ਕੀਤਾ ਸੀਗਾ ਵੈਪਨ ਤੋਂ ਪਹਿਲਾਂ ਡਰਾਇਆ ਸੀ ਫਿਰ ਅੱਖਾਂ ਤੇ ਮਰਚਾ ਭਾਈ ਸੀ ਤੇ ਫਿਰ ਜਦੋਂ ਅੱਜ ਜੱਸਾਪੂਲ ਨੂੰ ਪੇਸ਼ ਕੀਤਾ ਸੀ ਕਿ ਸਾਨੂੰ ਪੰਜਾਂ ਪੰਜ ਦਿਨ ਦਾ ਰਿਮਾਂਡ ਮਿਲ ਗਿਆ ਤੇ ਮੱਦਿਆਂ ਦਾ ਤੇ ਅੱਜ ਸਾਡੀ ਜਿਹੜੀ ਟੀਮ ਸੀਗੀ ਹੁਣ ਸ਼ਾਮ ਨੂੰ ਜਿਹਦੇ ਵਿੱਚ ਐਸਐਸਓ ਮੂਲੇਪੁਰ ਉਹਦੇ ਰਾਜਵੰਦ ਜੀ ਸੀਗੇ ਉਹ ਇਹਨੂੰ ਲੀਡ ਕਰ ਰਹੇ ਸੀਗੇ ਤੇ ਜਦੋਂ ਇਹਨੇ ਵਜ਼ੀਰਾਬਾਦ ਏਰੀਆ ਚਾਹੀ ਤੇ ਇੱਥੇ ਜਦੋਂ ਵੈਪਨ ਦੀ ਰਿਕਵਰੀ ਕਰਨੇ ਆਏ ਸੀਗੇ ਉਹ ਜਿਹੜਾ ਦੋਸ਼ੀ ਸੀ ਉਹ ਅੱਗੇ ਅੱਗੇ ਜਾ ਰਿਹਾ ਸੀ ਤੇ ਉਹਨੇ ਵੈਪਨ ਦੀ ਰਿਕਵਰੀ ਕਰਾਉਣ ਦੇ ਵੇਲੇ ਹੀ ਉਹਨੇ ਜਿਹੜਾ ਹੈਗਾ ਸਾਡੀ ਪੁਲਿਸ ਟੀਮ ਤੇ ਫਾਇਰ ਕੀਤਾ ਜਿਹਦੇ ਵਿੱਚ ਸਾਡਾ ਜਿਹੜਾ ਇੱਕ ਮੁਲਾਜ਼ਮ ਹੈਡ ਕਨਸਟੇਬਲ ਉਹ ਜ਼ਖਮੀ ਹੋ ਗਿਆ ਤੇ ਉਹ ਨੂੰ ਵੀ ਇਲਾਜ ਦੇ ਲਈ ਭੇਜਿਆ ਗਿਆ ਤੇ ਜਵਾਬ ਵੀ ਫਾਇਰ ਦੇ ਵਿੱਚ ਤੇ ਉਹ ਵੀ ਜਿਹੜਾ ਸੀਗਾ ਦੋਸ਼ੀ ਜਿਹਦਾ ਕਿ ਨਾਮ ਰੁਪਿੰਦਰਜੀਤ ਸੀਗਾ ਉਹ ਉਹ ਵੀ ਚੱਕੀ ਹੋ ਗਿਆ ਜਿਹੜਾ ਰੁਪਿੰਦਰਜੀਤ ਸਿੰਘ ਹੈ ਇਹਦੇ ਤੇ ਪਹਿਲੇ ਵੀ ਪੰਜ ਪਰਚੇ ਦਰਜ ਹੈ ਜਿਦੇ ਵਿੱਚ ਆਰਮਡ ਡੈਕੋਇਟੀ ਯਾਨੀ ਇਹ ਜਿਹੜੇ ਹਥਿਆਰ ਹਥਿਆਰਬੰਦ ਤਰੀਕੇ ਨਾਲ ਪਹਿਲੇ ਟਕੈਥਿਆ ਕਰਦਿਆ ਰਿਹਾ ਇਸ ਤੋਂ ਇਲਾਵਾ ਆਰਮਸੈਕਰੀ ਦੇ ਪਰਚੇ ਦੇ ਕੋਲ ਪਹਿਲੇ ਵੀ ਜਿਹੜੀ ਹੈਗੀ ਆ ਨਜਾਇਜ਼ ਹਥਿਆਰ ਇਹਦੇ ਤੋਂ ਬਰਾਮਦ ਹੋਇਆ ਇਸ ਤੋਂ ਇਲਾਵਾ ਇਹ ਵੱਡੇ ਪੱਧਰ ਦਾ ਡਰੱਗ ਸਮੱਗਲਰ ਵੀ ਹੈ ਇਹਦੇ ਤੇ ਨਸ਼ੇ ਦੇ ਵੀ ਪਰਚੇ ਦਰਜ ਤੇ ਤੇ ਇਹ ਬੀਸਿਕਲੀ ਰੋਬਰੀ ਵੀ ਕਰਦਾ ਸੀ ਟਕੈਤੀਆ ਦੇ ਵਿੱਚ ਵੀ ਇੰਵੋਲਡ ਸੀਗਾ ਤੇ ਕਿਉਂਕਿ ਸਾਡਾ ਵੀ ਕਿਉਂਕਿ ਜਿਹੜਾ ਮੇਨ ਇੰਡਸਟਰੀਅਲ ਏਰੀਆ ਹੈ ਸਾਡਾ ਵਜ਼ੀਰਾਬਾਦ ਅੰਬੇ ਮਾਜਰਾ ਵਾਲਾ ਜਿਹੜੀ ਪਲਾਂਟ ਹੈਗੀ ਆ ਇੱਥੇ ਵੀ ਜ਼ਰੂਰ ਦੀ ਨਿਗਾਹ ਸੀਗੀ ਤੇ ਇੱਥੇ ਵੀ ਇਹ ਖੋਪਗੜਾ ਦੇ ਵਿੱਚ ਇਹਦਾ ਨਾਮ ਸਾਹਮਣੇ ਆਇਆ ਸੀ ਤੇ ਨਸ਼ਾ ਨਸ਼ੇ ਦੀ ਤਸਕਰੀ ਵੀ ਕਰਦਾ ਸੀ ਤੇ ਉਹ ਅੱਜ ਜਿਹੜੀ ਹੈਗੀ ਆ ਸਾਡੀ ਪੁਲਿਸ ਟੀਮ ਨੇ ਇੱਥੇ ਜਦੋਂ ਵੈਪਨ ਰਿਕਵਰੀ ਕੀਤੀ ਸਾਰਾ ਇਨਸੀਡੈਂਟ ਹੋਇਆ ਹੁਣ ਦੋਨੋਂ ਹੀ ਜਿਹੜੇ ਬੰਦੇ ਆ ਸਾਡਾ ਮੁਲਾਜ਼ਮ ਤੇ ਉਹ ਦੋਸ਼ੀ ਆ ਫਿਲਹਾਲ ਉਹ ਜੇਰੇ 'ਤੇ ਲਾਜ ਐਂਡ ਅੱਗੇ ਜ ਮੇਰੀ ਲੋਕਾਂ ਨੂੰ ਇਹ ਹੀ ਅਪੀਲ ਹੈ ਕਿ ਤੁਸੀਂ ਜਿਹੜੇ ਚੰਗੇ ਬੰਦੇ ਹੈ ਜਿਹੜੇ ਮੋਤਵਾਰ ਬੰਦੇ ਹੈ ਕੋਈ ਕਿਸੇ ਵੀ ਤਰੀਕੇ ਦੇ ਕਿਸੇ ਵੀ ਕ੍ਰਾਈਮ ਨੂੰ ਲੈ ਕੇ ਜਦ ਤੱਕ ਕਿ ਮੈਨੋ ਡੀਜੀਪੀ ਸਾਹਿਬ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਸਾਨੂੰ ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ ਸਾਡੇ ਕੋਲ ਸਟ੍ਰਿਕਟ ਗਾਈਡਲਾਈਨਸ ਹੈ ਸਾਡੀ ਟੀਮ ਜਿਹੜੇ ਕੰਮ ਵੀ ਕਰ ਰਹੀ ਹੈ ਪਿਛੇ ਵੀ ਤੁਹਾਨੂੰ ਪਤਾ ਹੋਣਾ ਦੋ ਤਿੰਨ ਦਿਨ ਪਹਿਲੇ ਸਾਡੀ ਸੀਆਈਏ ਦੀ ਟੀਮ ਨੇ 5 ਕਿਲੋ ਅਫੀਮ ਦਾ ਵੀ ਪਰਚਾ ਦਿੱਤਾ ਸੀਗਾ ਉਹਦੇ ਵਿੱਚ ਪਹਿਲਾ 2.5 ਕਿਲੋ ਅਫੀਮ ਦੇ ਕਰੀਬ ਦਿੱਤਾ ਉਸ ਤੋਂ ਬਾਅਦ ਫਿਰ ਬੈਕਟ੍ਰੈਕ ਦੇ ਵਿੱਚ ਫਿਰ 2.5 ਕਿਲੋ ਬਰਾਮਦ ਕੀਤੀ ਓਕੇ ਉਹ ਵੀ ਇੱਕ ਵੱਡੀ ਜਿਹੜੀ ਕਾਰਵਾਈ ਸੀਗੀ ਪੁਲਿਸ ਵੱਲੋਂ ਤੇ ਇਸ ਤਰੀਕੇ ਦੇ ਕਈ ਪਰਚੇ ਸਾਡੇ ਵੱਲੋਂ ਕੀਤੇ ਜਾ ਰਹੇ ਨੇ ਬੰਦੇ ਗ੍ਰਿਫਤਾਰ ਕੀਤਾ ਜਾ ਰਹੇ ਲੋਕਾਂ ਨੂੰ ਮੇਰੀ ਇਹ ਹੀ ਅਪੀਲ ਹੈ ਤੁਹਾਨੂੰ ਕਿਸੇ ਵੀ ਤਰੀਕੇ ਦੇ ਨਸ਼ੇ ਨੂੰ ਲੈ ਕੇ ਕਿਸੇ ਵੀ ਕ੍ਰਾਈਮ ਨੂੰ ਲੈ ਕੇ ਤੁਹਾਨੂੰ ਜਾਣਦੀ ਹੈ ਤੁਸੀਂ ਇਸ ਸੇਫ ਪੰਜਾਬ ਤੇ ਪਹੁੰਚ ਸਕਦੇ ਹੋ ਨਸ਼ੇ ਨੂੰ ਲੈ ਕੇ ਤੇ ਬਾਕੀ ਕੋਈ ਵੀ ਇਨਫੋਰਮੇਸ਼ਨ ਹੈ ਉਹ 112 ਤੇ ਜਾਂ ਕਿਸੇ ਵੀ ਸਾਡੇ ਅਫਸਰ ਨੂੰ ਦੱਸ ਸਕਦੇ ਹੋ ਤੁਹਾਡੀ ਜਿਹੜੀ ਆਈਡੈਂਟੀਟੀ ਹੈ ਉਹ ਉਪਰ ਰੱਖੀ ਜਾਊਗੀ ਐਂ ਜਿਹੜੇ ਮਾੜੇ ਬੰਦੇ ਹੈਗੇ ਆ ਜਿਹੜੇ ਨਸ਼ੇ ਦੀ ਤਸਕਰੀ ਕਰਦੇ ਆ ਜਾਂ ਨਸ਼ੇ ਦਾ ਕਾਲਾ ਧੰਦਾ ਕਰਦੇ ਆ ਉਹਨਾਂ ਨੂੰ ਮੇਰੀ ਸਖਤ ਚੇਤਾਵਨੀ ਹੈ ਸਾਡੀ ਪੁਲਿਸ ਵੱਲੋਂ ਸਖਤ ਚੇਤਾਵਨੀ ਸਾਡੀ ਨਿਗਾ ਤੁਹਾਡੇ ਤੇ ਤੇ ਤੁਸੀਂ ਕਿਸੇ ਵੀ ਤਰੀਕੇ ਦੀ ਜੇ ਗੈਰ ਕਾਨੂੰਨੀ ਜਾਂ ਗੈਰ ਸਮਾਜਿਕ ਗਤੀਵਿਧੀ ਦੇ ਵਿੱਚ ਤੁਹਾਡਾ ਜੇਕਰ ਰੋਲ ਪਾਇਆ ਜਾਂਦਾ ਹੈ ਤੇ ਤੁਹਾਡੇ ਤੇ ਤੁਹਾਡੇ ਤੇ ਫੌਰੀ ਫੌਰੀ ਤੌਰ ਤੇ ਜਿਹੜੀ ਹੈ ਗੱਬੜਦੀ ਕਾਨੂੰਨੀ ਕਾਰਵਾਈ ਕੀ ਕੀ ਨਾਮ ਨੇ ਦੋਸ਼ੀ ਜਿਹੜੇ ਫੜੇ ਨੇ ਹੁਣ ਤੱਕ ਜਿਹੜਾ ਅੱਜ ਜਿਹੜਾ ਜ਼ਖਮੀ ਹੋਇਆ ਇਹਦਾ ਨਾਮ ਸੀਗਾ ਰੁਪਿੰਦਰ ਜੀ ਇਸ ਤੋਂ ਇਲਾਵਾ ਦੋ ਹੋਰ ਦੋਸ਼ੀ ਸੀਗੇ ਉਹ ਹਜੇ ਜਿਹੜੀ ਹੈਗੇ ਸਾਡੀ ਗ੍ਰਫਤ ਦੇ ਵਿੱਚ ਹੈਗੇ ਉਹਨਾਂ ਦੀ ਵੀ ਰਿਮਾਂਡ ਮਿਲੀ ਹੋਈ ਹੈ ਤੇ ਫਰਦਰ ਪੁੱਛਗ취ਨਾਕ ਕੋਲੋਂ ਜਾਰੀ ਹੈ ਉਹਦਾ ਨਾਮ ਸਤਨਾਮ ਤੇ ਗੁਰਮੀਤ ਉਹਨਾਂ ਤੇ ਵੀ ਜਿਹੜੇ ਹੈਗੇ ਆ ਪਰਚੇ ਦਰਜ ਨਸ਼ਿਆ ਦੇ ਪਰਚੇ ਦਰਜ ਉਹ ਵੀ ਨਸ਼ੇ ਦੀ ਸਮਗਲਿੰਗ ਤੇ ਪੈਡਲਿੰਗ ਕਰਦੇ ਸੀ ਤੇ ਇਹ ਜਿਹੜੀ ਇੱਕ ਹੋ ਤਾਂ ਹੈਗੀ ਆ ਬਟ ਇਹਦੇ ਨਾਲ ਨਾਲ ਜਿਹੜਾ ਕਿ ਯੁੱਧ ਨਸ਼ਿਆ ਵਿਰੁੱਧ ਉਹਦੇ ਤਹਿਤ ਵੀ ਇੱਕ ਵੱਡੀ ਕਾਰਵਾਈ ਹੈ ਕਿਉਂਕਿ ਇਹ ਵੱਡੇ ਪੱਧਰ ਤੇ ਨਸ਼ੇ ਦੀ ਤਸਕਰੀ ਕਰਦੇ ਸੀ ਜਦੋਂ ਮੁਲਾਜ਼ਮ ਜ਼ਖਮੀ ਹੋਇਆ ਉਹਦਾ ਕੀ ਨਾਮ ਹੈ ਉਹਦਾ ਨਾਮ ਹੈ ਜੀ ਹੈੱਡ ਕਾਂਸਟੇਬਲ ਬਚਤ ਸਿੰਘ ਹੈ ਉਹ ਵੀ ਫਿਲਹਾਲ ਜਿਹੜੀ ਹੈਗੀ ਆ ਉਹਨੂੰ ਜਿਹੜੇ ਜਿਹੜੇ ਇਲਾਜ ਹੈ ਉਹ ਹਸਪਤਾਲ ਦੇ ਵਿੱਚ ਬਿਲਕੁਲ ਰਿਕਵਰੀ ਵੀ ਹੈ ਰਿਕਵਰੀ ਕਿਉਂ ਕੁਛ ਹੋਈ ਨਹੀਂ ਜੀ ਉਹ ਜਿਹੜੇ ਇਲਾਜ ਹੈ ਉਹ ਜਦੋਂ ਉਹਨੂੰ ਇਹ ਫਾਇਰਿੰਗ ਕੀਤੀ ਸੀ ਤੇ ਉਹ ਉਹਦਾ ਪੈਰ ਸਲਿੱਪ ਕਰ ਗਿਆ ਉਹ ਡਿੱਗ ਪਿਆ ਕੀ ਕੁਛ ਰਿਕਵਰੀ ਹੋਈ ਹੈ ਇਹਨਾਂ ਤੋਂ ਇੱਥੇ ਜੀ ਇੱਕ ਤਾਂ ਇੱਥੇ ਵੈਪਨ ਰਿਕਵਰ ਹੋਇਆ ਸਾਨੂੰ ਜਿਹੜਾ ਸੀ ਕਿ ਨਾਜਾਇਜ਼ ਅਸਲਾ ਸੀਗਾ ਦੇਸੀ ਕੱਟਾ ਜਿਹੜਾ ਸੀਗਾ ਉਹ ਰਿਵੋਲਵ ਉਹ ਸਾਨੂੰ 23 ਮੋਰਦਾ ਸੀਗਾ ਉਹ ਸਾਨੂੰ ਇਥੋਂ ਬਰਾਮਦ ਹੋਇਆ ਤੇ ਹੁਣ ਤੱਕ ਜਿਹੜੀ ਫੋਰਚਨਰ ਗੱਡੀ ਹੈ ਤੇ ਜਿਹੜਾ ਉਹ ਟਰੋਲਾ ਸੀਗਾ ਜਿਹੜਾ ਇਹਨਾਂ ਨੇ ਖੋਹ ਕੀਤਾ ਸੀਗਾ ਉਹ ਵੀ ਇਸ ਕੇਸ ਦੇ ਵਿੱਚ ਬਰਾਮਦ ਕੀਤਾ ਜਾ ਚੁੱਕਾ ਹੈ ਜਿਹੜਾ ਚੌਥਾ ਚੌਥਾ ਬੰਦਾ ਹੈ ਜਿਹੜਾ ਕਿ ਜਿਹੜੀ ਫਰਾਰ ਹੋ ਗਿਆ ਸੀ ਉਹ ਕਿੱਥੇ ਉਹਦੀ ਪਾਲ ਜਾਰੀ ਠੀਕ ਮੰਡੀ ਗੋਬਿੰਦਗੜ ਤੋਂ ਮੁਕੇਸ਼ ਕਈ ਦੀ ਰਿਪੋਰਟ ਪੰਜਾਬੀ ਜਾਗਰਨ